ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਹੁਣ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਧਿਆਏ ਅੱਠ ਦੇ ਉੱਤੇ, ਅਭਿਆਸ ਅੱਠ ਦੇ ਉੱਤੇ ਪਹੁੰਚ ਗਏ ਬੇਟਾ। ਤਾਂ ਬੇਟਾ, ਇਹਦੇ ਵਿੱਚ ਦੋ ਜਿਹੜੀਆਂ ਆਕ੍ਰਿਤੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਮੁੱਖ ਰੂਪ ਵਿੱਚ ਤੁਹਾਡੇ ਪੰਜਵੀਂ ਦੇ ਸਿਲੇਬਸ 'ਚ ਜਿਹੜਾ ਤੁਹਾਡੀ ਟੈਕਸਟ ਬੁੱਕ ਦੇ ਵਿੱਚ। ਇੱਕ ਤਾਂ ਵਰਗ। ਵਰਗ ਬੇਟਾ ਚਾਰ ਭੁਜਾਵਾਂ ਵਾਲੀ ਬੰਦ ਆਕ੍ਰਿਤੀ ਨੂੰ ਵਰਗ ਕਿਹਾ ਜਾਂਦਾ ਆ। ਕਿਹਨੂੰ ਕਿਹਾ ਜਾਂਦਾ? ਚਾਰ ਭੁਜਾਵਾਂ, ਇੱਕੋ ਜਿਹੀਆਂ ਭੁਜਾਵਾਂ ਹੁੰਦੀਆਂ ਚਾਰੇ ਭੁਜਾਵਾਂ, ਚਾਰ ਭੁਜਾਵਾਂ ਵਾਲੀ ਬੰਦ ਆਕ੍ਰਿਤੀ ਨੂੰ। ਇਹਦਾ ਇੱਕ ਹੋਰ ਗੱਲ ਧਿਆਨ 'ਚ ਰੱਖਣੀ, ਹਰ ਭੁਜਾ ਦੂਜੀ ਭੁਜਾ ਦੇ ਉੱਤੇ ਨੱਬੇ ਡਿਗਰੀ ਦਾ ਕੋਣ ਬਣਾਉਂਦੀ ਹੈ। ਠੀਕ ਹੈ ਬੇਟਾ, ਆਹ ਨੱਬੇ ਡਿਗਰੀ ਦੇ ਕੋਣ ਦੀ ਨਿਸ਼ਾਨੀ ਆ। ਤਾਂ ਇਹਦੀਆਂ ਬੇਟਾ ਚਾਰੇ ਭੁਜਾਵਾਂ ਏ, ਏ, ਏ ਤੇ ਏ, ਸਾਰੀਆਂ ਏ ਦਾ ਮਤਲਬ ਚਾਰੇ ਭੁਜਾਵਾਂ ਬਰਾਬਰ ਹੁੰਦੀਆਂ ਆ। ਠੀਕ ਹੈ ਬੇਟਾ, ਤੁਹਾਨੂੰ ਇਹਦੇ ਵਿੱਚ ਬੇਟਾ ਪਰਿਮਾਪ ਤੇ ਖੇਤਰਫਲ ਦੋ ਚੀਜ਼ਾਂ ਪੁੱਛੂਗਾ। ਠੀਕ ਹੈ, ਪਰਿਮਾਪ ਨੂੰ ਘੇਰਾ ਕਹਿ ਦਿੰਦੇ ਆ। ਠੀਕ ਹੈ, ਘੇਰਾ ਹੁੰਦਾ ਚਾਰ ਦੀਵਾਰੀ ਦਾ ਜੋੜ। ਗੱਲ ਸਮਝ ਲੱਗ ਗਈ? ਜਾਂ ਤਾਂ ਘੇਰਾ ਘੇਰਾ ਜਾਂ ਪਰਿਮਾਪ ਇੱਕੋ ਹੀ ਗੱਲ ਹੈ। ਠੀਕ ਹੈ ਬੇਟਾ, ਘੇਰਾ ਜਾਂ ਪਰਿਮਾਪ ਇੱਕੋ ਹੀ ਗੱਲ ਹੈਗੀ ਹੈ। ਠੀਕ ਹੈ, ਘੇਰਾ ਹੁੰਦਾ ਚਾਰ ਦੀਵਾਰੀ ਦਾ ਜੋੜ। ਠੀਕ ਹੈ ਬੇਟਾ, ਤਾਂ ਚਾਰ ਦੀਵਾਰੀ ਦਾ ਜੋੜ, ਚਾਰੇ ਭੁਜਾਵਾਂ ਇਹ ਹੈਗੀਆਂ, ਤਾਂ ਇਹਦਾ ਫਾਰਮੂਲਾ ਕੀ ਬਣ ਜੂਗਾ? A ਜਮਾ A ਜਮਾ A ਜਮਾ A, ਕਿਉਂਕਿ ਚਾਰੇ ਇੱਕੋ ਜਿਹੇ ਆ ਨਾ ਪੁੱਤ, ਤਾਂ ਇਹ ਇੱਕ A, ਦੋ A, ਤਿੰਨ A ਤੇ ਚਾਰ A, ਇਹਨੂੰ ਇਕੱਠਾ ਅਸੀਂ ਇਦਾਂ ਵੀ ਲਿਖ ਸਕਦੇ ਹਾਂ ਚਾਰ A। ਠੀਕ ਹੈ, A ਲਿਖ ਕੇ ਉਹਨੂੰ ਚਾਰ ਨਾਲ ਗੁਣਾ ਕਰ ਦਈਏ ਜਾਂ ਚਾਰ ਵਾਰੀ A A ਲਿਖ ਜੋੜ ਕਰ ਲਈਏ, ਉੱਤਰ ਇੱਕੋ ਹੀ ਆਊਗਾ। ਮੇਰਾ ਖਿਆਲ ਹੈ ਬੇਟਾ ਤੁਹਾਨੂੰ ਪਰਿਮਾਪ ਦਾ ਪਤਾ ਲੱਗ ਗਿਆ। ਠੀਕ ਹੈ, ਤਾਂ ਬੇਟਾ ਇਹ ਜੇ ਸੈਂਟੀਮੀਟਰਾਂ ਦੇ ਵਿੱਚ ਹੈ, ਪਰਿਮਾਪ ਵੀ ਸੈਂਟੀਮੀਟਰਾਂ ਦੇ ਵਿੱਚ ਹੀ ਹੋਊਗਾ, ਜਿਹਦੇ ਵਿੱਚ ਹੁੰਦਾ ਉਹਦੇ ਵਿੱਚ ਹੀ ਇਹਦਾ ਜਿਹੜਾ ਉੱਤਰ ਆ ਉਹ ਹੁੰਦਾ ਆ। ਠੀਕ ਹੈ, ਤਾਂ ਨੈਕਸਟ ਬੇਟਾ ਇਹਦੇ ਵਿੱਚ ਤੁਹਾਨੂੰ ਪੁੱਛ ਸਕਦਾ ਖੇਤਰਫਲ। ਠੀਕ ਹੈ, ਖੇਤਰਫਲ ਕੀ ਹੁੰਦਾ ਪੁੱਤ? ਖੇਤਰਫਲ ਹੁੰਦਾ ਹੈ ਵੀ ਇਹ ਜਿਹੜੇ ਖੇਤ ਹੈਗਾ ਆ ਜਾਂ ਵਰਗ ਹੈਗਾ, ਇਹਨੇ ਕਿੰਨੀ ਜਗ੍ਹਾ ਮਲੱਕੀ ਹੋਈ ਹੈ। ਠੀਕ ਹੈ, ਆ ਅੰਦਰਲੇ ਏਰੀਏ ਨੂੰ ਕੀ ਕਹਿ ਦਿੰਦੇ ਆ? ਖੇਤਰਫਲ ਕਹਿ ਦਿੰਦੇ ਆ। ਠੀਕ ਹੈ, ਤਾਂ ਖੇਤਰਫਲ ਦੇ ਲਈ ਬੇਟਾ ਅਸੀਂ ਜਦ ਭੁਜਾ ਗੁਣਾ ਭੁਜਾ ਹੁੰਦਾ ਇਹਦਾ ਸੂਤਰ ਆ ਜਿਹੜਾ। ਠੀਕ ਹੈ, ਤਾਂ ਖੇਤਰਫਲ ਕੀ ਹੋ ਗਿਆ? A ਗੁਣਾ A, ਠੀਕ ਹੈ। ਜਾਂ ਬੇਟਾ ਇਹਨੂੰ A ਦੀ ਤਾਕਤ ਦੋ ਵੀ ਲਿਖ ਸਕਦੇ ਹਾਂ। ਪਾਵਰਾਂ ਵਾਲੇ ਸਵਾਲ ਬਾਅਦ ਚ ਕਰਾਂਗੇ, ਪਰ ਤੁਸੀਂ ਫਾਰਮੂਲਾ ਚੇਤੇ ਕਰਨਾ ਹੈ। ਤੁਹਾਨੂੰ ਅੱਗੇ ਦੱਸਾਂਗੇ ਪਾਵਰ ਕਿਵੇਂ ਚੱਲਦੀ ਹੈ, ਜਾਂ ਇਹਨੂੰ ਘਾਤ ਵੀ ਕਹਿ ਦਿੰਦੇ ਆ। ਜਾਂ ਆਪਾਂ ਇਦਾਂ A ਦੀ ਘਾਤ ਦੋ ਦਾ ਮਤਲਬ ਵੀ ਇਹੀ ਹੈ ਵੀ A ਗੁਣਾ A, ਠੀਕ ਹੈ। ਤਾਂ ਵਰਗ ਦਾ ਖੇਤਰਫਲ ਕੀ ਹੁੰਦਾ ਆ? ਭੁਜਾ ਦਾ ਸਕੁਏਅਰ, A the square ਜਾਂ ਭੁਜਾ ਗੁਣਾ ਭੁਜਾ, ਕਿਉਂਕਿ A ਭੁਜਾ ਮੰਨਦੇ ਪਏ ਆ ਨਾ ਅਸੀਂ। ਗੱਲ ਸਮਝ ਲੱਗ ਗਈ? ਘਬਰਾ ਨਹੀਂ ਜਾਣਾ ਇਹ ਕਿਉਂ ਲਿਖਿਆ, ਭੁਜਾ ਗੁਣਾ ਭੁਜਾ ਜਾਂ A the square. ਤੁਹਾਨੂੰ ਭੁਜਾ ਗੁਣਾ ਭੁਜਾ ਵੀ ਲਿਖਿਆ ਆ ਸਕਦਾ ਤੇ A the square ਵੀ ਤੁਹਾਨੂੰ ਸਮਝਾਉਣ ਦੇ ਲਈ ਲਿਖ ਦਿੱਤਾ। ਜੇ ਤੁਸੀਂ ਭੁਜਾ ਗੁਣਾ ਭੁਜਾ ਵੀ ਲਿਖ ਲਓਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਇਹਨੂੰ ਵੀ ਭੁਜਾ ਦਾ ਸਕੁਏਅਰ ਵੀ ਆਪਾਂ ਲਿਖ ਸਕਦੇ ਹਾਂ, ਗੱਲ ਤਾਂ ਉਹੀ ਆ, ਭੁਜਾ ਆਪਾਂ A ਮੰਨੀ ਹੋਈ ਹੈ ਨਾ, ਠੀਕ ਹੈ। ਤਾਂ ਇਹਦਾ ਉੱਤਰ ਬੇਟਾ ਵਰਗ ਯੂਨਿਟਾਂ ਦੇ ਵਿੱਚ ਆਉਂਦਾ ਆ, ਠੀਕ ਹੈ। ਵਰਗ ਸੈਂਟੀਮੀਟਰ ਵਰਗਾਂ ਦੇ ਵਿੱਚ ਹੁੰਦਾ ਹੈ ਖੇਤਰਫਲ ਦਾ ਜਿਹੜਾ ਆਨਸਰ ਦੇਣਾ ਅਸੀਂ ਹਮੇਸ਼ਾ ਹੀ, ਠੀਕ ਹੈ। ਵਰਗਾਂ ਵਰਗ ਯੂਨਿਟਾਂ ਦੇ ਵਿੱਚ ਆਊਗਾ ਖੇਤਰਫਲ, ਖੇਤਰਫਲ ਬਰਾਬਰ ਏ ਵਰਗ ਯੂਨਿਟਾਂ ਦੇ ਵਿੱਚ ਉੱਤਰ ਆਊਗਾ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਆਇਤ, ਠੀਕ ਹੈ। ਤਾਂ ਬੇਟਾ ਇਹ ਆਪਾਂ ਆਇਤ ਬਾਰੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।